ਸਾਡੀ ਹੁਣ ਤੱਕ ਦੀ ਟੋਟਲ ਰਿਕਵਰੀ 40 kg heroin ਹੈ ਔਰ ਜਿਹੜੀ ਗੱਡੀ 'ਚ ਬਰਾਮਦ ਹੋਈ ਹੈ ਬਲੈਕ ਫੋਰਚੂਨਰ, ਉਹ ਅਸੀਂ ਕਬਜ਼ੇ 'ਚ ਲੈ ਲਈ ਹੈ। ਇਸ ਗੱਡੀ 'ਚ 6 ਵਿਅਕਤੀ ਬੈਠੇ ਹੋਏ ਸੀਗੇ। ਇੱਕ ਬੰਦਾ ਵਿਦੇਸ਼ 'ਚ ਬੈਠਾ ਹੈ, ਜਿਹੜਾ ਇਹਨਾਂ ਨੂੰ ਪਾਕਿਸਤਾਨ ਤੋਂ ਜਿਹੜੀ ਇਹ ਹੈਰੋਇਨ ਹੈ ਮੰਗਵਾ ਕੇ ਦੋਸ਼ੀਆਂ ਨੂੰ ਡਿਲੀਵਰ ਕਰਾਉਂਦਾ ਸੀਗਾ। ਤੇ ਜਦੋਂ ਉਹਨਾਂ ਨੂੰ ਰੋਕ ਕੇ ਉਹਨਾਂ ਦੇ ਨਾਂ ਵਗੈਰਾ ਪੁੱਛੇ ਗਏ ਤੇ ਉਹਨਾਂ ਨੇ ਆਪਣੇ ਨਾਂ ਲਖਵੀਰ ਸਿੰਘ, ਪ੍ਰਭਜੀਤ ਸਿੰਘ, ਰਣਜੋਤ ਸਿੰਘ, ਆਕਾਸ਼ ਮਾਰਵਾ, ਰੋਹਿਤ ਕੁਮਾਰ ਔਰ ਗੁਰਚਰਨ ਸਿੰਘ ਦੱਸਿਆ। ਇਹਨਾਂ ਸਾਰਿਆਂ ਨੂੰ ਗ੍ਰਿਫਤਾਰ ਕਰਕੇ ਕੋਤਵਾਲੀ ਥਾਣੇ 'ਚ NDPS ਦੇ ਰੈਲੇਵੈਂਟ ਸੈਕਸ਼ਨਸ ਦੇ ਤਹਿਤ FIR lodge ਕੀਤਾ ਜਾ ਰਿਹਾ। ਮਾਨਯੋਗ ਮੁੱਖ ਮੰਤਰੀ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੀ ਪੰਜਾਬ 'ਚ ਇੱਕ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਕੰਟੀਨਿਊ ਚੱਲ ਰਹੀ ਹੈ, ਉਹਦੇ ਤਹਿਤ ਹੀ ਬਠਿੰਡਾ ਪੁਲਿਸ ਲਗਾਤਾਰ ਜਿਹੜੇ ਮਾੜੇ ਅਨਸਰ ਹੈ, ਇਨਕਲੂਡਿੰਗ ਡਰੱਗ ਪੈਡਲਰਸ ਜਾਂ ਕੋਈ ਵੀ ਕ੍ਰਿਮੀਨਲ ਐਲੀਮੈਂਟਸ, ਉਹਨਾਂ ਤੇ ਕਾਰਵਾਈ ਕਰਦੀ ਰਹੀ ਹੈ। ਉਸ ਦੇ ਤਹਿਤ ਹੀ ਅੱਜ ਸਾਨੂੰ ਬਹੁਤ ਵੱਡੀ ਸਫਲਤਾ ਮਿਲੀ ਹੈ, ਜਦੋਂ ਅੱਜ ਸਵੇਰੇ ਸਾਡੀ CIA 1 ਦੀ ਟੀਮ ਜਿਹੜੀ ਸ਼ੱਕੀ ਪੁਰਸ਼ਾਂ ਔਰ ਵਹੀਕਲਸ ਦੀ ਚੈਕਿੰਗ ਕਰ ਰਹੀ ਸੀਗੀ, ਪੈਟਰੋਲਿੰਗ ਕਰ ਰਹੀ ਸੀ, ਮੈਨਾ ਚੌਂਕ ਏਰੀਆ ਜਿਹੜਾ ਪੁਲਿਸ ਸਟੇਸ਼ਨ ਕੋਤਵਾਲੀ ਦੇ ਤਹਿਤ ਪੈਂਦਾ ਹੈ, ਉੱਥੇ ਉਹਨਾਂ ਨੇ ਸ਼ੱਕ ਦੇ ਬਿਨਾਂ ਤੇ ਇੱਕ ਬਲੈਕ ਫੋਰਚੂਨਰ ਗੱਡੀ ਨੂੰ ਇੰਟਰਸੈਪਟ ਕੀਤਾ, ਜਿਹਦਾ ਨੰਬਰ ਹੈ PB 53E 6771। ਇਸ ਗੱਡੀ 'ਚ 6 ਵਿਅਕਤੀ ਬੈਠੇ ਹੋਏ ਸੀਗੇ ਤੇ ਜਦੋਂ ਉਹਨਾਂ ਨੂੰ ਰੋਕ ਕੇ ਉਹਨਾਂ ਦੇ ਨਾਂ ਵਗੈਰਾ ਪੁੱਛੇ ਗਏ ਤੇ ਉਹਨਾਂ ਨੇ ਆਪਣੇ ਨਾਂ ਲਖਵੀਰ ਸਿੰਘ, ਪ੍ਰਭਜੀਤ ਸਿੰਘ, ਰਣਜੋਤ ਸਿੰਘ, ਆਕਾਸ਼ ਮਾਰਵਾ, ਰੋਹਿਤ ਕੁਮਾਰ ਔਰ ਗੁਰਚਰਨ ਸਿੰਘ ਦੱਸਿਆ। ਇਹ 6 ਦੇ 6 ਜਿਹੜੇ ਵਿਅਕਤੀ ਹੈ, ਇਹ ਮਲੋਟ, ਡਿਸਟ੍ਰਿਕਟ ਸ਼੍ਰੀ ਮੁਕਤਸਰ ਸਾਹਿਬ ਦੇ ਰਹਿਣ ਵਾਲੇ, ਉੱਥੇ ਦੇ ਵਸਨੀਕ ਹੈ। ਤੇ ਜਦੋਂ ਮੌਕੇ ਤੇ DSP city 1 Sandeep Singh ji ਨੂੰ ਉੱਥੇ ਬੁਲਾਇਆ ਗਿਆ ਤੇ ਜਦੋਂ ਗੱਡੀ ਦੀ ਚੈਕਿੰਗ ਕੀਤੀ ਗਈ ਤੇ ਉਹਦੇ 'ਚ ਸਾਨੂੰ 40 kg heroin, ਜਿਹੜੀ ਹੈਵੀ ਕਮਰਸ਼ੀਅਲ ਕੁਆਂਟੀਟੀ ਹੁੰਦੀ ਹੈ, ਉਹ ਇਸ ਗੱਡੀ 'ਚੋਂ ਬਰਾਮਦ ਕੀਤੀ ਗਈ ਔਰ ਇਹਨਾਂ ਸਾਰਿਆਂ ਨੂੰ ਗ੍ਰਿਫਤਾਰ ਕਰਕੇ ਕੋਤਵਾਲੀ ਥਾਣੇ 'ਚ NDPS ਦੇ ਰੈਲੇਵੈਂਟ ਸੈਕਸ਼ਨਸ ਦੇ ਤਹਿਤ FIR lodge ਕੀਤਾ ਜਾ ਰਿਹਾ। ਜੋ ਹੁਣ ਤੱਕ ਦੀ ਪ੍ਰੀਲਿਮਿਨਰੀ ਪੁੱਛਗਿੱਛ ਕੀਤੀ ਗਈ ਹੈ, ਉਹਦੇ 'ਚ ਇਹ ਸਾਹਮਣੇ ਆਇਆ ਹੈ ਕਿ ਜਿਹੜੀ ਇਹ ਕਮਰਸ਼ੀਅਲ ਕੁਆਂਟੀਟੀ ਦੀ ਹੈਰੋਇਨ ਰਿਕਵਰ ਹੋਈ ਹੈ, ਇੱਕ ਫੋਰਨ ਬੇਸਡ ਹੈਂਡਲਰ ਇਹਦੇ 'ਚ ਇਨਵੋਲਵਡ ਹੈ, ਜਿਹੜਾ ਕ੍ਰਾਸ ਬਾਰਡਰ ਪਾਕਿਸਤਾਨ ਤੋਂ ਇਹਨਾਂ ਨੂੰ ਜਿਹੜੀ ਇਹ ਹੈਰੋਇਨ ਹੈ ਮੰਗਵਾ ਕੇ ਦੋਸ਼ੀਆਂ ਨੂੰ ਡਿਲੀਵਰ ਕਰਾਉਂਦਾ ਸੀਗਾ। ਸੋ ਇਸ ਬੇਸ ਤੇ ਅਸੀਂ ਹੁਣ ਇਹਨਾਂ ਨੂੰ ਅਰੈਸਟ ਕਰਨ ਤੋਂ ਬਾਅਦ ਜਿਹੜਾ ਰਿਮਾਂਡ ਲਵਾਂਗੇ, ਇਹ ਸਾਰੇ ਐਂਗਲਸ ਕਿ ਪਿੱਛੋਂ ਕੌਣ-ਕੌਣ ਇਨਵੋਲਵਡ ਸੀਗੇ। ਜਿਵੇਂ ਕਿ ਹੁਣ ਤੱਕ ਪਤਾ ਲੱਗਿਆ ਕਿ ਇਹਦੇ 'ਚ ਇੱਕ ਫੋਰਨ ਬੇਸਡ ਹੈਂਡਲਰ ਇਨਵੋਲਵਡ ਹੈ ਔਰ ਉਹ ਕ੍ਰਾਸ ਬਾਰਡਰ ਇਹ ਜਿਹੜੀ ਨਸ਼ੇ ਦੀ ਸਪਲਾਈ ਡਿਲੀਵਰ ਕਰਾਉਂਦਾ ਸੀਗਾ ਤੇ ਡਿਲੀਵਰ ਕਰਾ ਕੇ ਅੱਗੇ ਕਿੱਥੇ-ਕਿੱਥੇ ਵੇਚਦੇ ਸੀ, ਇਹ ਸਾਰਾ ਜਿਹੜਾ ਨੈਕਸਸ ਹੈ, ਬੈਕਵਰਡ ਐਂਡ ਫਾਰਵਰਡ ਲਿੰਕੇਜ, ਇਹਨੂੰ ਅਸੀਂ ਅਨਰੈਵਲ ਕਰਾਂਗੇ, ਬਟ ਇਹ ਰਿਮਾਂਡ ਤੋਂ ਬਾਅਦ ਹੀ ਪਤਾ ਲੱਗੇਗਾ। ਔਰ ਇਹ ਵੀ ਪਤਾ ਲੱਗਿਆ ਕਿ ਜਿਹੜੀ ਇਹ ਹੈਰੋਇਨ ਹੈ, ਇਹ not just ਆਪਣੇ ਪੰਜਾਬ ਦੇ ਵੱਖ-ਵੱਖ ਡਿਸਟ੍ਰਿਕਟ, ਰਾਦਰ ਦੂਜੇ ਸਟੇਟ ਦੇ ਜ਼ਿਲ੍ਹਿਆਂ ਨੂੰ ਵੀ ਇਹ ਸਪਲਾਈ ਕਰ ਰਹੇ ਸੀਗੇ। ਔਰ ਇਸ ਤੋਂ ਇਲਾਵਾ ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਜਿਹੜੇ 6 ਵਿਅਕਤੀ ਹੈ, ਇਹਨਾਂ ਦੀ ਇਹਨਾਂ 'ਚ ਸਭ ਤੋਂ ਛੋਟੀ ਉਮਰ ਦਾ ਲੜਕਾ ਇੱਕ 21 ਸਾਲ ਦਾ ਵੀ ਹੈ ਔਰ ਮੈਕਸਿਮਮ ਏਜ ਇਹਦੇ 'ਚ 33 ਸਾਲ ਹੈ, ਜੋ ਲਖਵੀਰ ਸਿੰਘ ਹੈ। ਇਹਨਾਂ 6 ਚੋਂ ਬਾਕੀ ਸਾਰੇ ਬੇਰੁਜ਼ਗਾਰ ਹੈ। ਸਿਰਫ ਜਿਹੜਾ ਲਖਵੀਰ ਸਿੰਘ ਉਰਫ ਲੱਖਾ ਹੈ, ਉਹ ਕਾਰ ਬਾਜ਼ਾਰ ਦੀ ਸੇਲ ਪਰਚੇਜ਼ ਦਾ ਕੰਮ ਕਰਦਾ ਹੈ ਔਰ ਇਹਦੇ ਤੇ ਇੱਕ ਪਹਿਲਾਂ FIR ਦਰਜ ਹੈ 2022 ਚ under section 308, 365, 342, 506, 148, 149 IPC and Arms Act, ਥਾਣਾ ਸਿਟੀ ਮਲੋਟ, ਮੁਕਤਸਰ ਸਾਹਿਬ ਵਿੱਚ। ਔਰ ਜਿਹੜਾ ਪ੍ਰਭਜੀਤ ਸਿੰਘ ਹੈ, 26 ਸਾਲ ਦਾ ਹੈ, ਇਹ ਵੀ ਮਲੋਟ ਦਾ ਰਹਿਣ ਵਾਲਾ ਹੈ। ਇਹਦੇ ਤੇ 2020 ਚ ਇੱਕ NDPS ਦਾ ਪਰਚਾ ਦਰਜ ਹੈ, ਬਟ ਉਹ ਨਾਨ ਕਮਰਸ਼ੀਅਲ ਕੁਆਂਟੀਟੀ ਦਾ ਹੈ। ਔਰ ਜਿਹੜੇ ਬਾਕੀ ਚਾਰ ਦੋਸ਼ੀ ਹੈਗੇ, ਇਹਨਾਂ ਤੇ ਕੋਈ ਵੀ ਇਹਨਾਂ ਦੀ ਪੁਰਾਣੀ ਕ੍ਰਿਮੀਨਲ ਹਿਸਟਰੀ ਨਹੀਂ ਹੈ। ਔਰ ਸੋ ਇਸ ਕੇਸ 'ਚ ਸਾਡੀ ਹੁਣ ਤੱਕ ਦੀ ਟੋਟਲ ਰਿਕਵਰੀ 40 kg heroin ਹੈ ਔਰ ਜਿਹੜੀ ਗੱਡੀ 'ਚ ਬਰਾਮਦ ਹੋਈ ਹੈ ਬਲੈਕ ਫੋਰਚੂਨਰ, ਉਹ ਅਸੀਂ ਕਬਜ਼ੇ 'ਚ ਲੈ ਲਈ ਹੈ। ਐਂਡ ਜਿਵੇਂ ਮੈਂ ਦੱਸਿਆ, ਹੁਣ ਅਸੀਂ ਰਿਮਾਂਡ ਲੈ ਕੇ ਇਸ ਕੇਸ ਦੀ ਬੈਕਵਰਡ ਫਾਰਵਰਡ ਲਿੰਕੇਜ ਨੂੰ ਕੱਢਾਂਗੇ। ਦੇਖੋ ਜੀ, ਘਰ ਦੀ ਜਿਹੜੀ ਰੇਡਸ ਵਗੈਰਾ ਹੁੰਦੀ ਹੈ, ਉਹ ਸਾਰੀ ਡਿਊਰਿੰਗ ਇਨਵੈਸਟੀਗੇਸ਼ਨ ਦਾ ਹਿੱਸਾ ਹੁੰਦਾ, ਬਟ ਇਨੀਸ਼ੀਅਲੀ ਇਹਨਾਂ ਨੂੰ ਇੰਟਰਸੈਪਟ ਗੱਡੀ 'ਚ ਕੀਤਾ ਗਿਆ ਤੇ ਉੱਥੇ ਇਹਨਾਂ ਨੂੰ ਸਾਨੂੰ ਬਰਾਮਦਗੀ ਹੋਈ।
ਮੈਮ, ਫੋਰਨਰ ਬਾਰੇ ਜੋ
ਫੋਰਨ ਬੇਸਡ ਹੈਂਡਲਰ ਹੁੰਦਾ ਹੈ, these are operational terms ਕਿ ਜਿਹੜੇ ਇਸ ਕੇਸ ਦਾ ਬੈਕਵਰਡ ਲਿੰਕੇਜ 'ਚ ਪਤਾ ਲੱਗਿਆ ਕਿ ਇੱਕ ਬੰਦਾ ਵਿਦੇਸ਼ 'ਚ ਬੈਠਾ ਹੈ, ਜਿਹੜਾ ਇਹਨਾਂ ਨੂੰ ਜੋ ਇਹ ਰਿਕਵਰੀ ਉਹਨੂੰ ਕ੍ਰਾਸ ਬਾਰਡਰ ਡਾਇਰੈਕਟ ਕਰ ਰਿਹਾ ਸੀ ਤੇ ਡਿਲੀਵਰ ਕਰਾ ਰਿਹਾ ਸੀ। ਜਿਹੜਾ ਜੀ ਹੁਣ ਤੱਕ ਤਫਤੀਸ਼ 'ਚ ਪਤਾ ਲੱਗਿਆ, ਸਾਰੇ they are common friends, but ਕਿੰਨੀ ਡੀਪ ਇਹਨਾਂ ਦੀ ਰਿਲੇਸ਼ਨਸ਼ਿਪ ਹੈ, ਉਹ ਹਲੇ ਤਫਤੀਸ਼ 'ਚ ਪਤਾ ਲੱਗਿਆ।
ਬਠਿੰਡਾ ਕਦੋਂ ਤੋਂ ਰਹਿ ਰਹੇ ਸੀ, ਇੱਥੇ ਕਦੋਂ ਦੇ ਸੀ?
ਪ੍ਰੋਪਰ ਜਗ੍ਹਾ ਕਿਹੜੀ ਸੀ ਜੀ?
ਹੁਣੇ ਜੋ ਪਤਾ ਲੱਗਿਆ ਜੀ, ਥੋੜੀ ਦੇਰ ਦੇ ਤਾਂ ਇੱਥੇ ਹੀ ਸੀਗੇ, ਬਟ ਪਿੱਛੋਂ ਇਹ ਮਲੋਟ ਨੂੰ ਹੀ ਬਿਲੋਂਗ ਕਰਦੇ।
ਥੋੜਾ ਘਰ ਬਾਰੇ ਜਾਣਕਾਰੀ ਦੇ ਦਿਓ ਜੀ, ਇਹਨਾਂ ਦਾ ਆਪਣਾ ਹੈ ਉਹ ਜਾਂ ਕਿਰਾਏ ਤੇ ਰਹਿੰਦੇ ਸੀ ਜੀ ਇਹ?
ਇਹ ਜੀ ਹਲੇ ਮੈਂ ਰਿਵੀਲ ਨਹੀਂ ਕਰ ਸਕਦੀ, ਤਫਤੀਸ਼ 'ਚ ਕਨਫਰਮ ਕਰਾਂਗੇ ਤਾਂ ਹੀ I can confirm to.
ਉੱਥੋਂ ਕੁਝ ਬਰਾਮਦਗੀਆਂ ਹੋਈਆਂ ਜੀ ਰੇਡ ਦੌਰਾਨ? ਕਾਫੀ ਲੰਬੀ ਚੱਲੀ ਹੈ ਰੇਡ।
ਦੇਖੋ ਜੀ, ਜਿਹੜਾ NDPS ਦਾ ਕਮਰਸ਼ੀਅਲ ਕੁਆਂਟੀਟੀ ਹੁੰਦੀ ਹੈ, that is ਸਾਡੇ ਜੋ ਸਪੈਸ਼ਲੀ BNS 'ਚ ਈ ਸਾਕਸ਼ ਐਪ ਦਾ ਸਾਰਾ ਪ੍ਰੋਸੀਜਰ ਹੁੰਦਾ, ਉਹ ਸਾਰਾ ਜਦੋਂ ਤੱਕ ਅਸੀਂ ਕੰਪਲੀਟ ਨਹੀਂ ਕਰਦੇ, we can't confirm to you. That is why ਮੈਂ ਟਾਈਮ ਲੱਗਦਾ।
ਇਹ ਆਪਣੇ ਜ਼ਿਲ੍ਹੇ ਦੀ ਸਭ ਤੋਂ ਵੱਡੀ ਖੇਪ ਹੈ ਜੀ?
I think recent Times ਦੀ ਤਾਂ ਸਭ ਤੋਂ ਵੱਡੀ ਹੈ, ਬਟ ਜ਼ਿਲ੍ਹੇ ਦੀ ਸਭ ਤੋਂ ਵੱਡੀ ਹੈ ਨਹੀਂ, ਇਹ ਮੈਨੂੰ ਹਲੇ ਚੈੱਕ ਕਰਕੇ ਦੱਸਣਾ ਪਏਗਾ।
ਮੈਡਮ, ਜਿਸ ਗੱਡੀ ਚੋਂ ਬਰਾਮਦ ਹੋਈ ਸੀ ਜਾਂ ਸ਼ੱਕ ਦੇ ਆਧਾਰ ਤੇ ਇਹਨਾਂ ਨੂੰ ਜਾਂ ਕੋਈ ਇਨਫੋਰਮੇਸ਼ਨ ਸੀ?
ਨਹੀਂ ਜੀ, ਇਹ ਪੈਟਰੋਲਿੰਗ 'ਚ ਸਾਨੂੰ ਸ਼ੱਕੀ ਗੱਡੀਆਂ ਅਸੀਂ ਪਹਿਲਾਂ ਵੀ ਇੰਟਰਸੈਪਟ ਕਰਦੇ ਹਾਂ ਤੇ ਉਸੇ ਸ਼ੱਕ ਦੇ ਬਿਨਾਂ ਤੇ ਗੱਡੀ ਨੂੰ ਰੋਕਿਆ ਗਿਆ ਤੇ ਉਹਦੀ ਚੈਕਿੰਗ 'ਚ ਉਹ ਬਰਾਮਦ ਹੋਈ ਸਾਨੂੰ।
ਜਿਹੜੀ ਗੱਡੀ ਸੀਗੀ, ਉਹ ਕਿਸ ਦੇ ਨਾਮ ਤੇ?
ਕਿਸ ਦੇ ਨਾਮ ਹੈ ਫਾਰਚੂਨਰ?
ਗੱਡੀ ਜਿਹੜੀ ਕਿਸ ਦੇ ਨਾਮ ਤੇ ਉਹ?
ਹਲੇ ਜੀ ਗੱਡੀ ਦੇ ਕਾਗਜ਼ ਨਹੀਂ ਮਿਲੇ, so once we get them, we'll confirm ਕਿ ਓਨਰਸ਼ਿਪ।
ਮਹਿਲਾ ਵੀ ਦੱਸੀ ਜਾ ਰਹੀ ਹੈ।
ਹੱਥ ਖੜਾ ਕਰੋ ਜੀ, ਟੂ ਮੈਨੀ ਪੀਪਲ। ਕੌਣ ਬੋਲ ਰਿਹਾ?
ਮਹਿਲਾ ਵੀ ਦੱਸੀ ਜਾ ਰਹੀ ਹੈ ਨਾਲ ਹੀ।
ਕੌਣ ਦੱਸੀ ਜਾ ਰਹੀ ਹੈ?
ਮਹਿਲਾ ਵੀ ਸੀਗੇ ਨਾਲ ਨਾਲ।
ਮਹਿਲਾ?
ਕੋਈ ਔਰਤ।
ਲੇਡੀਜ਼, ਆਈ ਨੋ ਇਸ ਮਹਿਲਾ। ਹਲੇ ਤੱਕ ਜੀ ਕਿਸੇ ਲੇਡੀ ਦਾ ਰੋਲ ਨਹੀਂ ਸਾਹਮਣੇ ਆਇਆ, ਬਟ ਜਦੋਂ ਆਏਗਾ ਵੀ ਲੈਟ
ਇਹਨਾਂ ਦਾ ਹੈਡ
ਇਸ ਟੋਟਲ ਜਿਹੜੇ ਨੈਕਸਸ ਦੇ ਵਿੱਚ ਮਾਸਟਰਮਾਈਂਡ ਕੌਣ ਹੈ, ਕੁਝ ਸਮਝ ਕਲੀਅਰ ਹੋ ਪਾਇਆ?
ਨਹੀਂ ਜੀ, ਹਲੇ ਇਹ ਜ਼ਰੂਰ ਕਲੀਅਰ ਹੋਇਆ ਕਿ ਇਸ ਕੇਸ 'ਚ ਇੱਕ ਫੋਰਨ ਬੇਸਡ ਹੈਂਡਲਰ ਹੈ, so he is, you can say he is one of the main entities, but ਉਹਦੀ ਆਇਡੈਂਟੀਟੀ ਹਲੇ ਕਨਫਰਮ ਨਹੀਂ ਹੋਈ।
ਮੈਡਮ, ਇਹ ਕੋਈ ਸੀਡਸ ਰੱਖੀ ਗਈ ਸੀ ਜਾਂ ਕੋਈ ਪੈਕਟਾਂ 'ਚ ਅਲੱਗ-ਅਲੱਗ ਸੀ ਜਾਂ ਇਕੱਠੀ ਕੁਆਂਟੀਟੀ ਰੱਖੀ ਗਈ, ਕਿਸ ਤਰ੍ਹਾਂ?
ਦੇਖੋ ਜੀ, this is part of investigation. ਇਹ ਸਾਡੀ ਆਪਰੇਸ਼ਨਲ ਗੱਲ ਹੈ, ਇਹ ਮੈਂ ਇੱਦਾਂ ਰਿਵੀਲ ਨਹੀਂ ਕਰ
ਠੀਕ ਹੈ ਜੀ।
ਇਹਨਾਂ ਦੀ
ਸਰ, ਕੁਆਂਟੀਟੀ ਡਿਲੀਵਰ ਕਰਨੀ ਸੀ ਜਾਂ ਪਰਚੂਨ ਚ ਵੇਚਣੀ ਸੀ?
ਠੀਕ ਹੈ।
ਜਿਹੜੀ 40 ਕਿਲੋ?
ਦੇਖੋ ਜੀ, ਇਸ ਤਰ੍ਹਾਂ ਦੀ ਕੁਆਂਟੀਟੀ I think ਦੇ ਜੋ ਹੁਣ ਤੱਕ ਪਤਾ ਲੱਗਿਆ ਕਿ ਵੱਖ-ਵੱਖ ਜ਼ਿਲ੍ਹਿਆਂ 'ਚ ਵੱਖ-ਵੱਖ ਲੋਕਾਂ ਨੂੰ ਸਪਲਾਈ ਕਰਦੇ ਸੀ, ਸੋ ਇੰਨੀ ਵੱਡੀ ਖੇਪ ਤਾਂ I cannot confirm, but I think
wholesaler ਨੇ ਜੀ।
ਹੋਲਸੇਲਰ ਕਿਵੇਂ ਹੋਣਗੇ?
ਮੈਡਮ ਜੀ, ਇੰਨੀ ਵੱਡੀ ਖੇਪ ਲਿਆਣਾ ਬਾਹਰਲੀ ਸਟੇਟ ਤੋਂ ਇੱਧਰ ਪੰਜਾਬ ਵੱਲੀ, ਕਿਵੇਂ ਕੋਈ ਸਿਕਿਉਰਿਟੀ ਜਾਂ ਕੋਈ ਚੈਕਿੰਗ?
ਦੇਖੋ ਜੀ, ਕ੍ਰਾਸ ਬਾਰਡਰ ਸਾਡੇ ਹੀ ਪੰਜਾਬ ਦੇ ਹੀ ਕਿਸੇ ਸਟੇਟ, ਪੰਜਾਬ ਦੇ ਹੀ ਕਿਸੇ ਡਿਸਟ੍ਰਿਕਟ 'ਚ ਇਹਨਾਂ ਨੇ, ਜਿਹੜੇ ਬਾਰਡਰ ਦੇ ਨੇੜੇ ਲਾਗੇ ਲੱਗਦੇ ਆ, ਉੱਥੋਂ ਇਹਨਾਂ ਨੇ ਕਲੈਕਟ ਕੀਤੀ ਹੈ। ਬਟ ਇਹ this is a topic to be considered, but ਸਾਡੇ ਜ਼ਿਲ੍ਹੇ 'ਚੋਂ ਜੋ ਰਿਕਵਰ ਹੋਈ ਹੈ, ਉਹ ਮੈਂ ਤੁਹਾਡੇ ਸਾਹਮਣੇ ਦੱਸ ਰਹੀ ਹਾਂ।
ਮੈਡਮ, ਇਹਨਾਂ ਨੇ ਉਰੇ ਸਪਲਾਈ ਕਰਨੀ, ਅਦਰ ਸਟੇਟ
ਮੈਡਮ, ਮੈਡਮ, ਕਹਿ ਸਕਦੇ ਹਾਂ ਕਿ ਇਹਦੇ ਵਿੱਚ ਬਿਲਕੁਲ ਜਿਹੜੇ ਨਵੇਂ ਮੁੰਡੇ ਲਏ ਗਏ ਸੀਗੇ ਕਿ ਤਾਂ ਕਿ ਸ਼ੱਕ ਨਾ ਹੋਵੇ, ਕਿਉਂਕਿ ਪਹਿਲਾਂ ਕਿਸੇ ਤੇ ਕੋਈ FIR ਹੈ ਨਹੀਂਗੀ।
ਹੱਥ ਖੜ ਕੇ ਖੜਾ ਕਰਕੇ ਦੇਖੋ ਜੀ, ਦੋ ਤੇ FIR ਤਾਂ ਹੈਗੀ ਜੋ ਮੈਂ ਤੁਹਾਨੂੰ ਦੱਸਿਆ, ਬਟ ਯੈਸ, ਇੱਕ ਤਾਂ ਇਹ ਸਾਰੇ ਸਾਡੇ ਜ਼ਿਲ੍ਹੇ ਨੂੰ ਬਿਲੋਂਗ ਨਹੀਂ ਕਰਦੇ ਔਰ ਜਿਹਦੇ NDPS ਦਾ FIR ਹੈ ਵੀ, ਉਹ ਵੀ ਘੱਟ ਮਾਤਰਾ ਦਾ ਹੈ। ਸੋ ਇਹ ਅਸੀਂ ਤਫਤੀਸ਼ ਦੇਖਾਂਗੇ what is the ਮੋਡਸ।
madam, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਗੱਡੀ 'ਚ ਮਿਲਿਆ ਸਾਰਾ ਨਸ਼ਾ, ਘਰ ਦੀ ਵੀ ਰੇਡ ਕੀਤੀ ਗਈ, ਸਵੇਰ ਦੀ ਘਰ ਦੀ ਰੇਡ ਚੱਲੀ ਜਾਂਦੀ ਹੈ, ਸਾਰਾ ਘਰ ਖੰਗਾਲਿਆ ਜਾ ਰਿਹਾ, ਘਰ ਦੇ ਵਿੱਚ ਕੁਝ ਨਹੀਂ ਮਿਲਿਆ ਜੀ?
ਜੀ, These are operational things ਜੀ, ਇਹ ਸਾਡਾ ਪ੍ਰੋਸੀਜਰ ਹੁੰਦਾ ਹੈ, ਉਹ ਮੈਂ ਤੁਹਾਡੇ ਨਾਲ ਡਾਈਵਲਜ ਨਹੀਂ ਕਰ
ਕੁਝ ਪਤਾ ਲੱਗਿਆ ਜੀ ਵੀ ਪਹਿਲਾਂ ਵੀ ਇਹ ਲੈ ਕੇ ਆਏ ਕਿ ਫਸਟ ਟਾਈਮ ਬਠਿੰਡਾ ਚ ਲੈ ਕੇ?
ਇਹ ਜੀ ਅਸੀਂ ਰਿਮਾਂਡ ਲੈ ਕੇ ਪਤਾ ਕਰਾਂਗੇ ਕਿ ਕਿੰਨੀ ਵਾਰ ਲੈ ਕੇ ਆਏ ਕਿ ਤੇ ਕਿੱਥੇ ਕਿੱਥੇ ਦੇ ਕੇ ਆਏ।
ਠੀਕ ਹੈ ਜੀ।